ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ ਬਾਜਾਂ ਵਾਲਿਆ, ਜਿਨ੍ਹਾਂ ਲਈ ਲੁਟਾਏ ਪੁੱਤ ਚਾਰ। ਬੰਨ ਕੇ ਰੁਮਾਲ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ ਬਾਜਾਂ ਵਾਲਿਆ, ਜਿਨ੍ਹਾਂ ਲਈ ਲੁਟਾਏ ਪੁੱਤ ਚਾਰ। ਆਉਣਗੇ ਜ਼ਰੂਰ ਕਰਵਾ ਕੇ ਸੇਪਾਂ ਤਾਜ਼ੀਆਂ, ਜਿਨ੍ਹਾਂ ਲਈ ਲੁਟਾਏ ਪੁੱਤ ਚਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ। ਬਹੁਤਿਆਂ ਨੇ ਕਹਿਣਾ ਬਾਬਾ ਭੀੜ ਬੜੀ, ਮੱਥਾ ਸਾਡਾ ਬਾਹਰੋਂ ਕਰ ਲਵੋ ਮਨਜ਼ੂਰ ਜੀ, ਬਾਹਰੋਂ ਕਰ ਲਵੋ ਮਨਜ਼ੂਰ ਜੀ। ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ, ਪਰ ਲੰਗਰਾਂ 'ਚ ਜਾਣਗੇ ਜ਼ਰੂਰ ਜੀ, ਸਾਰੇ ਲੰਗਰਾਂ 'ਚ ਜਾਣਗੇ ਜ਼ਰੂਰ ਜੀ। ਬੋਦੇ ਕਰ ਖੜੇ ਪਾਗਲਾਂ 'ਚ ਖੱਟੇ ਪਰਨੇ, ਲਾਉਂਦੇ ਹੋਣ ਗੇੜੀਆਂ ਬਾਜ਼ਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ, ਜਿਨ੍ਹਾਂ ਲਈ ਲੁਟਾਏ ਪੁੱਤ ਚਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ। ਕਈਆਂ ਨੂੰ ਤਾਂ ਆ ਦਿਨ ਯਾਦ ਹੋ ਵੀ ਨਹੀਂ ਹੋਣੇ, ਸੁੱਤੇ ਦੋਹਰੀਆਂ ਰਜਾਈਆਂ ਵਿੱਚ ਹੋਣੇ ਨੇ, ਦੋਹਰੀਆਂ ਰਜਾਈਆਂ ਵਿੱਚ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ੍ਹ ਕੇ ਸਿਰਾਂ ਤੇ ਬੈਠੇ ਅੱਜ ਵੀ ਕਿ ਠੇਕਿਆਂ ਤੇ ਹੋਣੇ ਨੇ, ਬੈਠੇ ਅੱਜ ਵੀ ਕਿ ਠੇਕਿਆਂ ਤੇ ਹੋਣੇ ਨੇ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿੱਥੇ ਮੁੱਕਦੇ ਨਹੀਂ ਉਹ ਕੰਮਕਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ। ਚਾਰੇ ਪਾਸੇ ਕਾਵਾਂ ਰੌਲੀ ਪਾਈ ਹੋਣੀ ਲੀਡਰਾਂ ਨੇ, ਅਸੀਂ ਚੰਗੇ ਆਂ ਤੇ ਦੂਜੇ ਮਾੜੇ ਨੇ, ਅਸੀਂ ਚੰਗੇ ਆਂ ਤੇ ਦੂਜੇ ਮਾੜੇ ਨੇ। ਉਹਨਾਂ ਨੂੰ ਨਾ ਤੇਰੀ ਕੁਰਬਾਨੀ ਦਾ ਖਿਆਲ, ਉਹ ਤਾਂ ਆਏ ਉੱਥੇ ਵੋਟਾਂ ਦੇ ਹੀ ਮਾਰੇ ਨੇ। ਵਿਰਲੇ ਹੀ ਹੋਣੇ ਜਿਨ੍ਹਾਂ ਸਿੱਲੀਆਂ ਅੱਖਾਂ ਦੇ ਨਾਲ ਕੀਤਾ ਤੇਰਾ ਸ਼ੁਕਰ ਗੁਜ਼ਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਲੁਟਾਏ ਪੁੱਤ ਚਾਰ।